ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਾਰੇ ਲਾਓ ਭਾਜੀ, ਭਰਾ ਜੀ, ਨਾਰੇ ਲਾਓ।
ਝੰਡੇ ਉੱਪਰ ਕਰ ਲਓ।
ਤੁਸੀਂ ਦੇਖ ਰਹੇ ਡੇਲੀ public time news channel ਦੇ ਨਾਲ ਸਟਾਰ ਟੀਵੀ ਨਿਊਜ਼ ਚੈਨਲ ਤੇ। ਅੱਜ ਸਾਡੇ ਪ੍ਰੈਸ ਟੀਮ ਭੰਡਾਰੀ ਪੁਲ ਤੇ ਪਹੁੰਚ ਚੁੱਕੀ ਆ ਔਰ ਅਸੀਂ ਗੱਲ ਕਰਦੇ ਆ ਅੱਜ ਸਾਡੇ ਜਿਹੜੇ ਕਿਸਾਨ ਦੇ ਆਗੂ ਨੇ ਡੱਲਾ ਸਾਹਿਬ ਦੇ, ਉਹਨਾਂ ਸਬੰਧ 'ਚ ਅੱਜ ਜਿਹੜਾ ਪੁਤਲਾ ਸਾੜਿਆ ਗਿਆ ਮੋਦੀ ਦਾ, ਜਿਹਦਾ ਪਿੱਟ ਸਿਆਪਾ ਵੀ ਕੀਤਾ ਗਿਆ ਭੰਡਾਰੀ ਪੁਲ ਤੇ, ਔਰ ਜਥੇਬੰਦੀ ਕਿਹੜੇ ਕਿਹੜੇ ਉਹ ਆਗੂ ਜੁੜ ਚੁੱਕੇ, ਆਪਾਂ ਜਾਣਨਾ ਚਾਹਾਂਗੇ। ਅੱਜ ਸਰ ਜੀ, ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਬਚਿੱਤਰ ਸਿੰਘ ਜੀ, ਕੋਟਲਾ ਜ਼ਿਲ੍ਹਾ ਆਗੂ ਜੀ।
ਤੇ ਅੱਜ ਪੁਤਲਾ ਕਿਹੜੀ ਗੱਲੋਂ ਫੂਕਿਆ ਗਿਆ ਮੋਦੀ ਸਰਕਾਰ ਦਾ?
ਕਿਉਂਕਿ ਸਾਡੇ ਸੂਬੇ ਦੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਭੁੱਖ ਹੜਤਾਲ ਤੇ ਬੈਠੇ, ਮਰਨ ਵਰਤ ਤੇ ਬੈਠੇ ਆ, ਤੇ ਇਹ ਗੰਦੀਆਂ ਹਕੂਮਤ ਦੀਆਂ ਸਰਕਾਰਾਂ, ਮੋਦੀ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋਣ ਡਈ, ਇਸ ਲਈ ਜ਼ਿਲ੍ਹਿਆਂ ਦੇ ਵਿੱਚ ਪਿੰਡ ਪਿੰਡ 'ਚ ਪ੍ਰੋਟੈਸਟ ਕਰਨ ਡਏ ਆ ਪੁਤਲੇ ਫੂਕ ਕੇ ਮੋਦੀ ਦੇ, ਵੀ ਇਹਨਾਂ ਨੂੰ ਸ਼ਰਮ ਤੇ ਆਊਗੀ ਵੀ ਜਿਹੜੇ ਪਿੰਡਾਂ ਦੇ ਵਿੱਚੋਂ ਲੋਕ ਨਿਕਲ ਕੇ, ਆਮ ਲੋਕ ਵੀ ਨਿਕਲ ਕੇ, ਦੁਕਾਨਦਾਰ, ਕਿਸਾਨ ਸਾਰੇ ਨਿਕਲ ਕੇ ਇਹਨਾਂ ਦੇ ਪੁਤਲੇ ਫੂਕਣ ਡਏ ਨੇ, ਕਿ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਬੰਦਾ ਆਪਣੇ ਸਾਰੀ ਟੀਮ ਦੇ ਮ- ਕਰਕੇ, ਸਾਰੇ ਜ਼ਿਲ੍ਹਿਆਂ ਕਰਕੇ ਭੁੱਖ ਹੜਤਾਲ ਤੇ ਬੈਠਾ ਵਾ ਤੇ ਇਹ ਉੱਥੇ ਜਾ ਕੇ ਕੋਈ ਵੀ ਉੱਥੇ ਸਾਰ ਨਹੀਂ ਲੈਣ ਡਿਆ, ਇਸ ਲਈ ਬੈਠੇ।
ਜਨਾਬ, ਸੁਪਰੀਮ ਕੋਰਟ ਨੇ ਵੀ ਕਮੇਟੀ ਬਣਾਈ ਸੀ।
ਹਾਂਜੀ।
ਤੇ ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਤੁਸੀਂ ਬਹਿ ਕੇ ਉਹਨਾਂ ਨਾਲ ਗੱਲ ਕਰੋ, ਸਰਕਾਰਾਂ ਦੋਨਾਂ ਨੂੰ ਕਿਹਾ। ਕੀ ਇਹ ਸਰਕਾਰਾਂ ਵੱਡੀਆਂ ਕਿ ਸੁਪਰੀਮ ਕੋਰਟ ਵੱਡੀ ਹੈ?
ਅਸੀਂ ਤੇ ਆਨੇ ਆ ਵੀ ਸਾਰੇ ਵੱਡੇ ਨੇ, ਪਰ ਸਾਡੇ ਲਈ ਤੇ ਵੱਡਾ ਉਹ ਨਾ ਜਿੱਦਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਕੋਲ ਜਾਣ, ਕੋਲ ਜਾ ਕੇ ਗੱਲ ਕਰਨ। ਕੋਲ ਤੇ ਕੋਈ ਜਾਣ ਨਹੀਂ, ਪਹੁੰਚਣ ਨਹੀਂ ਡਿਆ ਉੱਥੇ।
ਤੇ ਜਿਹੜੀ ਕਮੇਟੀਆਂ ਬਣਾਈ ਜਾ ਰਹੇ, ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ?
ਕਮੋ- ਕਮੇਟੀ ਦੇ ਆਪਣੇ ਆਪਣੇ ਹੀ ਉੱਥੇ ਮੀਡੀਆ ਚੈੱਕਅਪ ਕਰਦਾ, ਆਪਣੀ ਜ- ਡਾਕਟਰੀ ਟੀਮ ਚੈੱਕਅਪ ਕਰਦੀ ਆ, ਹੋਰ ਤੇ ਉੱਥੇ ਕੋਈ ਜਾਣ ਨਹੀਂ ਡਿਆ। ਉੱਥੇ ਕੋਈ ਮੇਨ ਇਹਨਾਂ ਦਾ ਮੁੱਦਾ ਅ, ਪਹੁੰਚੇ ਉੱਥੇ ਆਗੂ ਤੇ ਫੇਰ ਹੀ ਗੱਲਬਾਤ ਚੱਲੇ।
ਪਰ ਇੰਨੇ ਕਿਸਾਨ ਜਥੇਬੰਦੀਆਂ ਜੁੜ ਚੁੱਕਿਆ ਵਾ, ਅੱਜ ਤੱਕ ਕਿਉਂ ਨਹੀਂ ਫੈਸਲਾ ਲੈ ਰਹੀ ਹੈ ਸਰਕਾਰਾਂ, ਨਾ ਪੰਜਾਬ ਸਰਕਾਰ ਨਾ ਸੈਂਟਰ ਸਰਕਾਰ?
ਇਹ ਸਰਕਾਰਾਂ ਝੂਠੀਆਂ ਨੇ, ਤਾਂ ਨਹੀਂ ਫੈਸਲਾ ਲੈਣ ਡੀਆਂ। ਸਰਕਾਰਾਂ ਐਮਐਸਪੀ ਗਰੰਟੀ ਦੇਣ ਹਾਂ, ਇਹ ਸ- ਦਿੰਦੀਆਂ ਕਿਉਂ ਨਹੀਂ ਆ? ਜਦੋਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਸਾਹਿਬ ਐਮਐਸਪੀ ਦੀ ਗਰੰਟੀਆਂ ਕਰਕੇ ਬੈਠਾ, ਕਾਲੇ ਕਾਨੂੰਨਾਂ ਕਰਕੇ ਬੈਠੇ ਉੱਥੇ, ਇਹ ਉਦੋਂ ਵੀ ਪਹਿਲਾਂ ਗੱਲ ਕਰਕੇ ਤੇ ਭੱਜ ਗਏ ਨੇ ਤੇ ਹੁਣ ਵੀ ਆਪਣਾ ਸ਼ਰਮ ਦੇ ਨਾਲ ਮੂੰਹ ਲੁਕਾਉਂਦੇ ਫਿਰਦੇ ਨੇ ਤੇ ਉੱਥੇ ਪਹੁੰਚਣ ਨਹੀਂ ਡਏ। ਪਹੁੰਚ ਗਏ ਜੇ ਇੰਨੀ ਗੱਲ ਹੈ ਤੇ ਇੱਕ ਬੰਦਾ ਆਪਣਾ ਭੁੱਖ ਹੜਤਾਲ ਤੋਂ ਉਠਾ ਨਹੀਂ ਸਕਦੇ? ਐਮਐਸਪੀ ਦੀ ਗਰੰਟੀ ਵੱਡੀ ਹੈ ਕਿ ਜਾਂ ਬੰਦੇ ਦੀ ਜ- ਜਾਨ ਵੱਡੀ ਹੈ, ਦੱਸੋ?
ਜੇ ਆਪਾਂ ਇਹਨਾਂ ਨੂੰ ਹੋਂਦ 'ਚ ਲਿਆਂਦਾ ਤੇ ਉਦੋਂ ਆਪਾਂ ਸੋਚਿਆ ਨਹੀਂ ਵੀ ਇਹਨਾਂ ਨੂੰ ਲੈ ਕੇ ਆਏ ਆ ਬਦਲਾਅ ਕਰਕੇ, ਬਦਲਾਅ ਕੀ ਇਹਨਾਂ ਦਾ ਕਾਰਨ ਹੈ?
ਇਹ ਤੇ ਇੱਕ ਨਾ ਉਦੋਂ ਹਵਾ ਚੱਲੀ ਆ ਵੀ ਆਮ ਹਵਾ ਚੱਲ ਗਈ ਵੀ ਅਕਾਲੀ ਕਾਂਗਰਸੀ ਤੋਂ ਲੋਕਾਂ ਦਾ ਮਨ ਭਰ ਚੁੱਕਿਆ ਸੀ। ਉਹਨਾਂ ਆਖਿਆ ਵੀ ਆਮ ਸਰਕਾਰ ਆਵੇ, ਆਮ ਦੇ ਕਰਕੇ ਉਹਨਾਂ ਨੇ ਵੋਟਾਂ ਪਾ ਕੇ, ਪਰ ਉਹਨਾਂ ਲੋਕਾਂ ਨੂੰ ਹੁਣ ਸਮਝ ਲੱਗ ਚੁੱਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਮ ਦਾ ਵੀ ਪਰਦਾ ਫਾਸ਼ ਹੋ ਜਾਊਗਾ, ਫੱਟੇ ਚੁੱਕੇ ਜਾਣਗੇ ਇੱਥੋਂ, ਕਿਉਂਕਿ ਇਹਨਾਂ ਨੂੰ ਪਤਾ ਲੱਗ ਸਕਦਾ ਕਿਸੇ ਨੇ ਇਹਨਾਂ ਦੀ ਹਾਮੀ ਨਹੀਂ ਭਰੀ। ਹੁਣ ਸਾਰੇ ਹੀ ਇਹਨਾਂ ਤੋਂ ਪਿਛਾਂਹ ਹੋ ਗਏ ਨੇ।
ਜੀ, ਕਿਉਂਕਿ ਜਿਹੜਾ ਸਾਡੇ ਉੱਥੇ ਕੈਡਰ ਦੇ ਵਿੱਚ ਨਹੀਂ ਪਹੁੰਚਿਆ, ਅਸੀਂ ਤਾਂ ਉਹਦੇ ਮਗਰ ਬਿਲਕੁਲ ਸਾਡੀ ਗੈਰ ਰਾਜਨੀਤਿਕ
ਤੇ ਸਤਾਈ ਦੇ ਵਿੱਚ ਜਿਹੜੀ ਹੈ ਇਹਨਾਂ ਦਾ ਜਨਾਜ਼ਾ ਨਿਕਲ ਜੇਗਾ,
ਜਨਾਜ਼ੇ ਪੂਰੇ ਨਿਕਲਣਗੇ ਕਿ ਹੁਣ ਜਿੰਨੇ ਕਿਸਾਨ ਨੇ ਭੁੱਖ ਹੜਤਾਲਾਂ ਤੇ ਬੈਠੇ ਨੇ, ਹੁਣ ਇਹ ਤੋਂ ਬਾਅਦ ਫੇਰ ਪ੍ਰੋਟੈਸਟ ਚੱਲੂਗਾ। ਸਾਡੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤੇ ਉਹਦੇ ਤੋਂ ਬਾਅਦ ਸਾਡੇ ਜ਼ਿਲ੍ਹਿਆਂ ਦੇ ਆਗੂ ਵੀ ਮਰਨ ਵਰਤ ਤੇ ਬਹਿਣਗੇ। ਕਿੰਨੇ ਕੁ ਮਾਰੂਗੀ ਸਰਕਾਰ? ਇਹ ਸਾਡੇ ਸਾਰੇ ਸ਼ਹੀਦੀਆਂ ਦੇਣ ਨੂੰ ਤਿਆਰ ਨੇ।
ਲਓ ਸਰ ਜੀ, ਤੁਹਾਡਾ ਸ਼ੁਭ ਨਾਮ ਜੀ?
ਮੈਂ ਬਲਰਾਮ ਸਿੰਘ ਝੰਜੋਟੀ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਮੈਂ ਬਲਰਾਮ ਸਿੰਘ ਝੰਜੋਟੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਟੀਮ ਦਾ ਆਗੂ ਜੀ।
ਅੱਜ ਕਿਹੜੇ ਪੱਖੋਂ ਆਪਣਾ ਪੁਤਲਾ ਸੜ ਗਿਆ ਸਰਕਾਰ ਸੈਂਟਰ ਦਾ ਔਰ ਪਿੱਟ ਸਿਆਪਾ ਪੰਜਾਬ ਦਾ ਕੀਤਾ ਗਿਆ?
ਇਹ ਇਹ ਵੇਖੋ ਜੀ ਸਾਡੇ ਵੇਖੋ ਜੀ, ਇਹ ਸੂਬੇ ਵੱਲੋਂ ਕਾਲ ਸੀਗੀ। ਅੱਜ ਪ੍ਰਧਾਨ ਜੀ ਨੂੰ ਪੰਤਾਲੀ ਦਿਨ ਹੋ ਗਏ ਆ ਅੰਨ ਪਾਣੀ ਛੱਡ ਕੇ ਬੈਠੇ ਆ। ਕੇਂਦਰ ਸੈਂਟਰ ਸਰਕਾਰ ਅਜੇ ਟਸ ਤੋਂ ਮਸ ਨਹੀਂ ਹੋ ਰਹੀ। ਇਸ ਕਰਕੇ ਜਥੇਬੰਦੀ ਵੱਲੋਂ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਆ, ਜੋ ਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਸਰਕਾਰ ਨੂੰ ਵੀ ਇਸ ਤੋਂ ਜਾਗਰੂਕ ਕਰਨ ਵਾਸਤੇ ਕਿ ਤੇਰੇ ਤੋਂ ਸਰਕਾਰੇ ਕਿੰਨੇ ਸਾਡੇ ਲੋਕ ਦੁਖੀ ਨੇ। ਇਸੇ ਨੂੰ ਲੈ ਕੇ ਅੱਜ ਜਿਹੜਾ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ ਗਿਆ ਸੀ।
ਜਿਹੜਾ ਧਰਤੀ ਦੀ ਉਪਜਾਊ ਕਰ ਰਿਹਾ ਕਿਸਾਨ ਮਜ਼ਦੂਰ, ਅਗਰ ਇਹਨਾਂ ਦਾ ਇਕੱਠ ਹੋ ਕੇ ਫਿਰ ਸਰਕਾਰਾਂ ਕਿਉਂ ਨਹੀਂ ਇਹਦੀ ਸੁਣਵਾਈ ਕਰ ਰਹੀ ਹੈ?
ਵੇਖੋ ਜੀ, ਇਹ ਕਾਰਪੋਰੇਟਾਂ ਦੇ ਇਸ਼ਾਰੇ ਤੇ ਚੱਲ ਰਹੀਆਂ ਸਰਕਾਰਾਂ। ਇਹ ਸਰਕਾਰਾਂ ਜਿਹੜੀਆਂ ਅੰਬਾਨੀਆਂ ਅਡਾਨੀਆਂ ਦੇ ਪੈਸੇ ਨਾਲ ਚੱਲ ਰਹੀਆਂ, ਉਹਨਾਂ ਦੇ ਇਸ਼ਾਰੇ ਤੇ ਚੱਲ ਰਹੀਆਂ। ਇਹ ਚਾਹੁੰਦੇ ਆ ਪੂਰੇ ਸਮੁੱਚੀ ਦੇਸ਼ ਦੀ ਜਨਤਾ ਜਿਹੜੀ ਆ ਉਹਦਾ ਘਾਣ ਕੀਤਾ ਜਾਵੇ। ਆਹ ਦੁਕਾਨਦਾਰਾਂ ਦਾ ਜਿਹੜਾ ਇੱਥੋਂ ਤੱਕ ਕਿ ਮੁਲਾਜ਼ਮ ਵਰਗ ਨੂੰ ਵੀ ਕਿੰਨੀ ਇਹਨਾਂ ਦੁਖੀ ਕੀਤਾ ਵਾ, ਬਾਰਾਂ ਬਾਰਾਂ ਘੰਟੇ ਦੀ ਡਿਊਟੀ ਲੈ ਕੇ ਮੁਲਾਜ਼ਮ ਵਰਗ ਦਾ ਵੀ ਸ਼ੋਸ਼ਣ ਕੀਤਾ ਜਾ ਰਿਹਾ ਵਾ। ਸਾਰੇ ਜਿਹੜੇ ਆ ਆਪਣੇ ਮਹਿਕਮੇ ਉਹ ਪ੍ਰਾਈਵੇਟ ਕੀਤੇ ਜਾ ਰਹੇ ਆ। ਸਰਕਾਰ ਆਪਦੀਆਂ ਜ਼ਿੰਮੇਵਾਰੀ ਤੋਂ ਭੱਜ ਰਹੀ ਦਿਨ ਬ ਦਿਨ।
ਝੰਜੋਟੀ ਸਾਹਿਬ, ਗੱਲ ਤੇ ਇਹ ਹੈ ਨਾ ਵੀ ਜਿਹੜੀ ਵੋਟ ਆ, ਚਾਹੇ ਬੱਚੇ ਦੀ ਆ ਚਾਹੇ ਕਿਸੇ ਬੁਢਾਪਾ, ਵੋਟ ਦਾ ਹਰ ਇੱਕ ਨੂੰ ਉਹੀ ਅਧਿਕਾਰ ਆ, ਪਰ ਆਪਾਂ ਉਦੋਂ ਸੋਚਦੇ ਕਿਉਂ ਨਹੀਂ ਆਪਾਂ ਮਤਦਾਨ ਕਰਨ ਲੱਗੇ ਵੀ ਇਹ ਲੋਕ ਵੱਡੇ ਘਰਾਣੇ ਦੇ ਆ ਕੇ ਬੇਰੂਪੇ ਵੜ ਕੇ ਸਾਡੇ 'ਚ ਰਾਜ ਕਰਨਗੇ?
ਵੇਖੋ ਜੀ, ਸਾਡੀ ਜਿਹੜੀ ਜਥੇਬੰਦੀ ਨਾਨ ਪੋਲੀਟੀਕਲ ਆ, ਸਾਨੂੰ ਤੇ ਵੋਟਾਂ ਵਾਲੇ ਸਿਸਟਮ ਤੋਂ ਇੱਕ ਪਰਸੈਂਟ ਵੀ ਆਸ ਨਹੀਂ ਆ ਕਿ ਵੋਟਾਂ ਵਾਲੇ ਸਿਸਟਮ ਤੋਂ ਇਹ ਬਦਲਾਅ ਆਊਗਾ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਜਿੰਨੀਆਂ ਵੀ ਰਬੜ ਦੀਆਂ ਮੋਹਰਾਂ ਬਣ ਕੇ ਰਹਿ ਜਾਂਦੀਆਂ, ਇਹ ਕਾਰਪੋਰੇਟਾਂ ਦੇ ਹੱਕ 'ਚ ਫੈਸਲੇ ਕਰਦੀਆਂ ਤੇ ਆਮ ਜਨਤਾ ਨੂੰ ਇਹ ਕੀੜਿਆਂ ਮਕੌੜਿਆਂ ਦੀ ਤਰ੍ਹਾਂ ਜਾਣਦੀਆਂ। ਤੇ ਇਹਨਾਂ ਤੋਂ ਸਾਨੂੰ ਕੀ ਆਸ ਆ? ਹੁਣ ਵੀ ਇਹ ਡਬਲਯੂ ਟੀ ਓ ਦੇ ਇਸ਼ਾਰਿਆਂ ਤੇ ਚੱਲ ਰਿਹਾ, ਨਿਊ ਵਰਲਡ ਆਪਣਾ ਵਰਲਡ ਬੈਂਕ ਦੇ ਇਸ਼ਾਰਿਆਂ ਤੇ ਚੱਲ ਰਿਹਾ। ਆਮ ਜਨਤਾ ਇਹਨਾਂ ਦੇ ਵਾਸਤੇ ਕੀੜੇ ਮਕੌੜੇ ਆ। ਜੇ ਇਦਾਂ ਨਾ ਹੋਵੇ ਕਿ ਅੱਜ ਪੰਤਾਲੀ ਦਿਨ ਤੋਂ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ, ਮਰਨ ਵਰਤ ਤੇ ਬੈਠੇ ਆ, ਇਹ ਕੀ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ, ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂਗਾ ਇਹ? ਬੜੇ।
ਲਓ ਜੀ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸ਼ਰੇਆਮ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ। ਔਰ ਸਾਡੇ ਹੋਰ ਜੁੜ ਚੁੱਕੇ ਨੇ। ਤਾਂ ਸ਼ੁਭ ਨਾਮ ਕੀ ਤੁਹਾਡਾ ਜੀ?
ਡਾਕਟਰ ਗੁਰਮੇਲ ਸਿੰਘ ਨੰਗਲੀ ਜੀ।
ਅੱਜ ਅੱਜ ਜਿਹੜਾ ਪੁਤਲਾ ਸਾੜਿਆ ਗਿਆ ਸੈਂਟਰ ਸਰਕਾਰ ਦਾ, ਮੋਦੀ ਦਾ ਔਰ ਭਗਵੰਤ ਮਾਨ ਦਾ ਸਿਆਪਾ ਕੀਤਾ, ਪਰ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਇੱਕ ਇਨਸਾਨ ਜਦੋਂ ਇਸ ਗੱਲ ਤੇ ਆ ਜਾਂਦਾ ਕਿ ਮੈਂ ਆਪਣੀ ਜਾਨ ਦੇ ਦੇਣੀ ਆ, ਜਦੋਂ ਐਮਐਸਪੀ ਮਿਲਦੀ ਆ ਤਾਂ ਇਕੱਲੇ ਪੰਜਾਬ ਨੂੰ ਨਹੀਂ ਮਿਲਣੀ, ਇਕੱਲੇ ਅੰਮ੍ਰਿਤਸਰ ਨੂੰ ਨਹੀਂ ਮਿਲਣੀ, ਸਾਰੇ ਹਿੰਦੁਸਤਾਨ ਨੂੰ ਮਿਲਣੀ ਆ। ਇੱਕ ਇਨਸਾਨ ਸਾਰੇ ਹਿੰਦੁਸਤਾਨ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਕੇ ਬੈਠ ਗਿਆ ਉਹ। ਪਰ ਸਰਕਾਰਾਂ ਦੀ ਬੇਕਿਰਕੀ ਵੇਖੋ ਕਿ ਅਸੀਂ ਇੱਕ ਦਿਨ ਖਾਣਾ ਨਾ ਖਾਈਏ, ਕੋਈ ਬੰਦਾ ਘਰ ਲੜਿਆ ਹੋਵੇ ਤੇ ਸਾਰਾ ਪਰਿਵਾਰ ਤਰਲੇ ਲੈਂਦਾ, ਤੂੰ ਰੋਟੀ ਨਹੀਂ ਖਾਧੀ ਕੱਲ੍ਹ ਦੀ, ਖਾਣਾ ਖਾ। ਪਰ ਪਤਾ ਨਹੀਂ ਕਿਸ ਹਾਰਟਲੈਸ ਸਰਕਾਰਾਂ ਨੇ, ਬਿਲਕੁਲ ਦਿਲ ਹੈ ਨਹੀਂ ਕਿ ਇੱਕ ਇਨਸਾਨ ਦੀਆਂ ਇੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਦਿਨ ਭਰ ਦਿਨ ਉਹਨਾਂ ਦਾ ਵੇਟ ਕਰ ਰਿਹਾ ਵਾ। ਉਹ ਕੈਂਸਰ ਦੇ ਪੇਸ਼ੈਂਟ ਨੇ, ਉਹਨਾਂ ਦੀ ਜਾਨ ਕਿਸੇ ਵੇਲੇ ਵੀ ਜਾ ਸਕਦੀ ਆ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਸਾਨੂੰ ਨਹੀਂ ਪਤਾ ਕਿ ਸਰਕਾਰ ਦੀ ਮਨਸ਼ਾ ਕੀ ਆ, ਕਿੰਨੀ ਕੁ ਬੇਕਿਰਕ ਆ। ਸਾਨੂੰ ਤਾਂ ਲੱਗਦਾ ਕਿ ਪਿਛਲੀਆਂ ਮੁਗਲ ਸਰਕਾਰਾਂ ਨੂੰ ਵੀ ਮਾਤ ਪਾ ਗਈ ਆ, ਕਿਉਂਕਿ ਇਹੋ ਜਿਹੇ ਤਸੀਹੇ ਜਿਹੜੇ ਪਿਛਲੀ ਸੀ ਮੁਗਲ ਸਰਕਾਰਾਂ ਨੇ ਵੀ ਨਹੀਂ ਦਿੱਤੇ ਆਪਣੇ, ਜਿੰਨੇ ਵੀ ਭਾਵੇਂ ਕਿੰਨੇ ਵੀ ਦੁਸ਼ਮਣ ਸੀ, ਸਿੱਖ ਹੀ ਭਾਵੇਂ ਹਿੰਦੂ ਸੀ। ਪਰ ਸਾਨੂੰ ਨਹੀਂ ਪਤਾ ਲੱਗ ਰਿਹਾ ਇਸ ਸਰਕਾਰ ਦੀ ਮਨਸ਼ਾ ਕੀ ਆ, ਪਰ ਮਨਸ਼ਾ ਚੰਗੀ ਨਹੀਂ ਆ। ਇੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਇੱਕ ਇਨਸਾਨ ਸਾਰੇ ਹਿੰਦੁਸਤਾਨ ਵਾਸਤੇ ਬੈਠਾ ਵਾ, ਇਕੱਲੇ ਇੱਕ ਘਰ ਵਾਸਤੇ ਨਹੀਂ ਬੈਠਾ। ਇੱਕ
ਜਿਹੜਾ ਪਬਲਿਕ ਹੀ ਰਾਜ ਤੇ ਬਹਾਉਂਦੀ ਤੇ ਪਬਲਿਕ ਹੀ ਰਾਜ ਤੋਂ ਲਾਹੁੰਦੀ ਆ, ਕੀ ਸਤਾਈ ਚ ਪਬਲਿਕ ਰਾਜ ਤੋਂ ਲਾਹੇਗੀ ਇਹਨਾਂ ਨੂੰ?
ਬਿਲਕੁਲ ਬਿਲਕੁਲ ਲਾਏਗੀ ਜੀ, ਬੜੀ ਬੁਰੀ ਤਰ੍ਹਾਂ ਲਾਏਗੀ।
ਲੋ ਤੁਸੀਂ ਹੋਰ ਨਹੀਂ ਹੋ ਰਹੀ, ਨਹੀਂ ਇੰਨੀ ਆਵਾਜ਼ ਨਹੀਂ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ ਸਾਹਿਬ ਤੇਰੀ ਸੋਚ ਤੇ।
ਤੱਕ ਨਹੀਂ ਲਾਈ, ਉਹਨਾਂ ਸਾਬਤ ਕਰ ਦਿੱਤਾ ਕਿ ਸਾਰਾ ਪੰਜਾਬ ਜਿਹੜਾ ਡੱਲੇਵਾਲ ਦੇ ਨਾਲ ਆ। ਜੇ ਆਪਾਂ ਇਕੱਠ ਕੀਤਾ ਉੱਥੇ ਚਾਰ ਤਰੀਕ ਨੂੰ ਛੇ ਸੱਤ ਲੱਖ ਬੰਦਾ ਉਹ ਗਿਆ ਵਾ ਧੁੰਦਾਂ ਦੇ ਵਿੱਚ, ਜਿਨ੍ਹਾਂ ਨੂੰ ਦਿਸਦਾ ਹੀ ਤੱਕ ਨਹੀਂ ਬੱਸਾਂ ਦੇ ਅਗਾੜੀ, ਉਹ ਵੀ ਉੱਥੇ ਪਹੁੰਚਿਆ। ਉੱਥੇ ਹਾਦਸੇ ਵੀ ਹੋਏ ਆ, ਉੱਥੇ ਐਕਸੀਡੈਂਟ ਹੋਏ ਆ। ਜਦੋਂ ਸਰਦਾਰ ਬਲਦੇਵ ਸਿੰਘ ਵਡਾਲਾ ਜਾ ਰਹੇ ਤੇ ਕਹਿੰਦੇ ਵੀ ਰਾਹ 'ਚ ਐਕਸੀਡੈਂਟ ਹੋਇਆ, ਤੇ ਉਹਦੇ ਐਕਸੀਡੈਂਟ ਦੀ ਕੋਈ ਗੱਲ ਨਹੀਂ ਆ ਇਹ।
ਬੜੀ ਸ਼ਾਂਤਮਈ ਢੰਗ ਦੇ ਨਾਲ ਕੰਟਰੋਲ ਕਰਦੇ ਹੋਏ ਸ਼ਲਾਘਾਯੋਗ ਕੰਮ ਕੀਤਾ ਹੈ। ਸਰ ਜੀ, ਸ਼ੁਭ ਨਾਮ ਜੀ?
ਮੈਂ A C P Amritsar East I P S Vineet Ahlawat ਤੇ ਇੱਥੇ ਆਪਣਾ ਭੰਡਾਰੀ ਪੁਲ ਤੇ ਅੱਜ ਰੋਸ ਪ੍ਰਦਰਸ਼ਨ ਸੀਗਾ ਕਿਸਾਨ ਯੂਨੀਅਨ। ਪਹਿਲੇ ਉਗਰਾਹਾਂ ਦਾ ਪ੍ਰਦਰਸ਼ਨ ਸੀਗਾ, ਹੁਣ ਥੋੜੀ ਦੇਰ ਪਹਿਲਾਂ ਸਿੱਧੂਪੁਰ ਵਾਲਿਆਂ ਨੇ ਪ੍ਰਦਰਸ਼ਨ ਕੀਤਾ ਹੈ। ਤੋ ਇਹਨਾਂ ਦਾ ਜਿਹੜਾ ਰੋਸ ਮਾਰਚ ਥਾ, ਉਹ ਪੀਸਫੁਲੀ ਕੰਡਕਟ ਹੋ ਗਿਆ। ਅਸੀਂ ਟ੍ਰੈਫਿਕ ਨੂੰ ਵਧੀਆ ਮੈਨੇਜ ਕੀਤਾ ਸਾਡੀ ਟੀਮਾਂ ਨੇ ਤੇ ਟ੍ਰੈਫਿਕ ਦੇ ਫਲੋ 'ਚ ਕੋਈ ਦਿੱਕਤ ਨਹੀਂ ਆਈ ਹੈ ਤੇ ਇਹਨਾਂ ਦਾ ਵੀ ਜਿਹੜਾ ਮੋਟਿਵ ਥਾ, ਉਹ ਪੂਰਾ ਹੋ ਗਿਆ ਹੈ।
ਤੇ ਸਰ ਜੀ, ਜਿਹੜੀ ਇਹਨਾਂ ਦਾ ਰੋਸ ਪ੍ਰਦਰਸ਼ਨ ਦੇ ਵਿੱਚ ਜੋ ਮੰਗਾਂ ਸੀ, ਇਹਨਾਂ ਬਾਰੇ ਤੁਸੀਂ ਉੱਪਰ ਸੈਂਟਰ ਨੂੰ ਭੇਜਿਆ ਜਾਏਗਾ ਜੀ?
ਦੇਖੋ, ਇਹ ਜਿਹੜੀ ਮੰਗਾਂ ਹੈ, ਇਹਨਾਂ ਦਾ ਪੁਲਿਸ ਦਾ ਕੋਈ ਰਿਲੇਸ਼ਨ ਇਹਨਾਂ ਦੇ ਵਿੱਚ ਹੈ ਹੀ ਨਾ। ਸਾਡਾ ਲਾਅ ਐਂਡ ਆਰਡਰ the issue ਹੈ, ਤਾਂ ਅਸੀਂ ਇੱਥੇ ਆਪਣੀ ਡਿਊਟੀਆਂ ਵਾਸਤੇ ਕਰ ਰਹੇ ਸੀਗੇ ਕਿ ਨੋਰਮਲ ਜਿਹੜੀ ਪਬਲਿਕ ਹੈ, ਉਹਨੂੰ ਕੋਈ ਦਿੱਕਤ ਨਾ ਆਵੇ ਤੇ ਇਹਨਾਂ ਦਾ ਜਿਹੜਾ ਮੋਟਿਵ ਉਹ ਵੀ ਪੂਰਾ ਹੋ ਜਾਵੇ ਤੇ ਉਹ ਅਸੀਂ ਆਪਣੀ ਡਿਊਟੀ ਪੂਰੀ ਕੀਤੀ ਹੈ।
Thank thank you sir ਜੀ। ਲੋ ਜੀ, ਤੁਸੀਂ ਦੇਖ ਰਹੇ ਕੰਟਰੋਲ ਕੀਤਾ, ਬਹੁਤ ਵਧੀਆ ਸ਼ਲਾਘਾਯੋਗ ਨਾਲ ਕੰਮ ਕੀਤਾ ਜੋ ਪੰਜਾਬ ਪੁਲਿਸ ਦਾ ਪਹਿਲ ਤੇ ਆਧਾਰ ਤੇ ਫਰਜ਼ ਬਣਦਾ ਸੀ, ਇਹਨਾਂ ਨੇ ਤਨਦੇਹੀ ਨਾਲ ਨਿਭਾਇਆ। ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਚਾਂਦ ਸਟਾਰ, ਅੰਮ੍ਰਿਤਸਰ।